ਕਾਲੀ ਬੋਲੀ ਰਾਤ ਸੀ, ਹੌਲੀ-ਹੌਲੀ ਹਵਾ ਵਗ ਰਹੀ ਸੀ। ਮੈਂ ਨੰਦੂ ਆਪਣੀ ਦੁਕਾਨ ਵਿੱਚ ਬੈਠਾ ਆਖਰੀ ਗ੍ਰਾਹਕ ਨਾਲ ਗੱਲਾਂ ਕਰ ਰਿਹਾ ਸੀ। ਉਸ ਦੇ ਜਾਣ ਤੋਂ ਬਾਅਦ ਮੈਂ ਫਿਰ ਉੱਥੇ ਇਕੱਲਾ ਰਹਿ ਜਾਵਾਂਗਾ। ਦਿਨ ਢਲਣ ਤੋਂ ਬਾਅਦ ਲੋਕ ਸ਼ਮਸ਼ਾਨ ਘਰ ਦੇ ਆਸ-ਪਾਸ ਵੀ ਨਹੀਂ ਆਉਂਦੇ, ਪਰ ਮੇਰੀ ਦੁਕਾਨ ਸ਼ਮਸ਼ਾਨ ਘਰ ਦੇ ਬਿਲਕੁਲ ਨਾਲ ਸੀ। ਪਰ ਇਸੇ ਦੁਕਾਨ ਦੀ ਬਦੌਲਤ ਮੇਰੀ ਰੋਜ਼ੀ-ਰੋਟੀ ਚੱਲਦੀ ਹੈ ਅਤੇ ਸਿਰਫ ਮੇਰੀ ਹੀ ਨਹੀਂ, ਮੇਰੇ ਪੂਰੇ ਪਰਿਵਾਰ ਦੀ ਵੀ। ਮੈਂ ਇੱਥੇ ਸੰਸਕਾਰ ਕਰਨ ਆਏ ਲੋਕਾਂ ਦੇ ਲਈ ਸਿਗਰਟ, ਚਾਹ ਤੇ ਪੇਟ ਭਰਨ ਲਈ ਕੁਝ ਭੋਜਨ ਤੇ ਲੁਕ ਛੁਪ ਕੇ ਥੋੜ੍ਹੀ ਬਹੁਤ ਸ਼ਰਾਬ ਵੀ ਰੱਖਦਾ ਹਾਂ। ਇਸ ਪੂਰੇ ਸ਼ਮਸ਼ਾਨ ਵਿੱਚ ਇੱਕ ਮੇਰੀ ਹੀ ਦੁਕਾਨ ਹੈ। ਦਿਨੇ ਤਾਂ ਲੋਕ ਆਉਂਦੇ ਜਾਂਦੇ ਰਹਿੰਦੇ ਹਨ, ਪਰ ਰਾਤ ਵਿੱਚ ਇੱਥੇ ਬਹੁਤ ਸੰਨਾਟਾ ਫੈਲ ਜਾਂਦਾ ਹੈ। ਮੈਂ ਵੀ ਪਹਿਲਾਂ ਰਾਤ ਦੇ ਵਕਤ ਘਰ ਚਲਾ ਜਾਂਦਾ ਸੀ, ਪਰ ਪਿਛਲੇ ਸਾਲ ਰਾਤ ਨੂੰ ਆ ਕੇ ਕੋਈ ਮੇਰੀ ਦੁਕਾਨ ਵਿੱਚੋਂ ਸਾਰੀਆਂ ਚੀਜ਼ਾਂ ਚੋਰੀ ਕਰਕੇ ਭੱਜਿਆ। ਉਦੋਂ ਤੋਂ ਮੈਂ ਦਿਨ ਰਾਤ ਇੱਥੇ ਹੀ ਰਹਿੰਦਾ ਹਾਂ। ਮੇਰੇ ਤਿੰਨ ਬੇਟੇ ਹਨ, ਤਿੰਨੇ ਹੀ ਪਹਿਲੇ ਨੰਬਰ ਦੇ ਨਲਾਇਕ ਤੇ ਅਵਾਰਾ ਹਨ। ਮੇਰੀ ਇੱਕ ਬੇਟੀ ਹੈ, ਸਾਰਿਆਂ ਤੋਂ ਛੋਟੀ ਹੈ, ਪਰ ਸਾਰਿਆਂ ਤੋਂ ਹੁਸ਼ਿਆਰ ਵੀ ਹੈ। ਉਹ ਮੇਰੇ ਲਈ ਖਾਣਾ ਲਿਆਉਂਦੀ ਹੈ। ਅੱਜ ਸ਼ਾਮ ਨੂੰ ਹੀ ਇੱਕ ਲਾਸ਼ ਇੱਥੇ ਸੰਸਕਾਰ ਕਰਨ ਲਈ ਲਿਆਂਦੀ ਗਈ। ਦੂਰੋਂ ਹੀ ਮੈਂ ਸੜਦੀ ਹੋਈ ਲਾਸ਼ ਨੂੰ ਦੇਖ ਰਿਹਾ ਸੀ। ਹਵਾ ਦਿਸ਼ਾ ਬਦਲ-ਬਦਲ ਕੇ ਚੱਲ ਰਹੀ ਸੀ, ਇਸ ਲਈ ਅੱਗ ਵੀ ਹਵਾ ਵਿੱਚ ਫੜਫੜਾ ਰਹੀ ਸੀ। ਪਿੰਡ ਵਾਲੇ ਲੋਕ ਮੈਨੂੰ ਕਾਫੀ ਹਿੰਮਤੀ ਸਮਝਦੇ ਸਨ, ਪਰ ਸਿਰਫ ਮੈਂ ਹੀ ਜਾਣਦਾ ਹਾਂ ਰਾਤ ਦੇ ਵਕਤ ਸ਼ਮਸ਼ਾਨ ਵਿੱਚ ਕਿਵੇਂ ਦਾ ਰੂਪ ਬਦਲ ਲੈਂਦਾ ਹੈ। ਇੰਨਾ ਸੁੰਨਸਾਨ ਝਾੜੀਆਂ ਦੇ ਪਿੱਛੇ ਰਾਤ ਨੂੰ ਜਦੋਂ ਕੋਈ ਆਵਾਜ਼ ਆਉਂਦੀ ਹੈ ਤਾਂ ਮੇਰੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਹਨ। ਉਸੇ ਵਕਤ ਕੁਝ ਜੰਗਲੀ ਕੁੱਤੇ ਭੌਂਕਦੇ ਹਨ ਅਤੇ ਮੇਰੀ ਦੁਕਾਨ ਦੇ ਅੱਗੇ ਪਈ ਹੋਈ ਤਰਪਾਲ ਹਵਾ ਵਿੱਚ ਉੱਡ ਕੇ ਫੜਫੜਾਉਣ ਲੱਗਦੀ ਹੈ। ਮੈਂ ਡਰ ਕੇ ਦੁਕਾਨ ਦੇ ਅੰਦਰ ਚਲਾ ਜਾਂਦਾ ਹਾਂ ਅਤੇ ਲੱਕੜੀ ਦੇ ਬਣੇ ਦਰਵਾਜ਼ੇ ਨੂੰ ਬੜੀ ਸਾਵਧਾਨੀ ਨਾਲ ਬਿਨਾਂ ਆਵਾਜ਼ ਕੀਤੇ ਬੰਦ ਕਰ ਦਿੰਦਾ ਹਾਂ। ਦਰਵਾਜ਼ੇ ਦੇ ਕੋਲ ਬੈਠ ਕੇ ਮੈਂ ਉਸੇ ਵਿੱਚੋਂ ਬਣੇ ਛੋਟੇ ਜਿਹੇ ਛੇਕ ਵਿੱਚੋਂ ਬਾਹਰ ਦੇਖਦਾ ਰਹਿੰਦਾ ਹਾਂ ਤੇ ਮੈਨੂੰ ਦਿਖਾਈ ਦਿੰਦੀ ਹੈ ਸੜਦੀ ਹੋਈ ਲਾਸ਼ ਦੀ ਅੱਗ ਜੋ ਹਵਾ ਵਿੱਚ ਲਹਿਰਾ ਰਹੀ ਹੁੰਦੀ ਹੈ ਅਤੇ ਮੇਰੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਹਨ ਤੇ ਦਿਲ ਕਰਦਾ ਹੈ ਕਿ ਹੁਣ ਇਸੇ ਵਕਤ ਪਿੰਡ ਨੂੰ ਭੱਜ ਜਾਵਾਂ। ਕਈ ਵਾਰ ਤਾਂ ਕੋਈ ਜਾਨਵਰ ਆ ਕੇ ਮੇਰੇ ਦਰਵਾਜ਼ੇ ਨਾਲ ਆਪਣਾ ਸਰੀਰ ਰਗੜਦਾ ਹੈ ਅਤੇ ਅਜੇ ਦੋ ਦਿਨ ਪਹਿਲਾਂ ਦੀ ਹੀ ਗੱਲ ਹੈ, ਸਵੇਰੇ ਉੱਠ ਕੇ ਜਦੋਂ ਮੈਂ ਦਰਵਾਜ਼ੇ ਤੋਂ ਬਾਹਰ ਨਿਕਲਿਆ ਤਾਂ ਮੇਰੇ ਪੈਰਾਂ ਵਿੱਚ ਕਿਸੇ ਦਾ ਅੱਧ ਸੜਿਆ ਹੋਇਆ ਹੱਥ ਪਿਆ ਹੋਇਆ ਸੀ। ਮੈਂ ਉਸ ਦੀਆਂ ਸੜੀਆਂ ਹੋਈਆਂ ਉਂਗਲਾਂ ਨੂੰ ਸਾਫ਼ ਦੇਖ ਰਿਹਾ ਸੀ। ਚਲੋ, ਇਹ ਸਾਰੀਆਂ ਗੱਲਾਂ ਤਾਂ ਪਿਛਲੇ ਦਸ ਸਾਲਾਂ ਤੋਂ ਮੇਰੇ ਨਾਲ ਹੋ ਰਹੀਆਂ ਹਨ ਤੇ ਮੈਂ ਇਹਨਾਂ ਨੂੰ ਝੱਲ ਰਿਹਾ ਹਾਂ। ਹੁਣ ਤਾਂ ਸ਼ਮਸ਼ਾਨ ਮੈਨੂੰ ਆਪਣਾ ਜਿਹਾ ਲੱਗਦਾ ਹੈ, ਡਰਾਉਂਦਾ ਜ਼ਰੂਰ ਹੈ, ਪਰ ਪੇਟ ਵੀ ਤਾਂ ਇੱਥੋਂ ਹੀ ਭਰਦਾ ਹੈ। ਇਹਨਾਂ ਦਸ ਸਾਲਾਂ ਵਿੱਚ ਮੈਂ ਇੱਕ ਵਾਰ ਵੀ ਮੇਰੀ ਮੁਲਾਕਾਤ ਕਿਸੇ ਰੂਹ ਨਾਲ ਨਹੀਂ ਹੋਈ, ਪਰ ਇਹ ਸਿਲਸਿਲਾ ਜ਼ਿਆਦਾ ਚਿਰ ਨਾ ਚੱਲ ਸਕਿਆ। ਇੱਕ ਰਾਤ ਕਹਿਰਾਂ ਦਾ ਮੀਂਹ ਵਰ ਰਿਹਾ ਸੀ।
ਮੈਂ ਸ਼ਾਮ ਤੋਂ ਹੀ ਆਪਣੀ ਦੁਕਾਨ ਅੰਦਰ ਬੰਦ ਸੀ। ਹਨੇਰੇ ਤੋਂ ਪਹਿਲਾਂ-ਪਹਿਲਾਂ ਟਾਵੇਂ-ਟਾਵੇਂ ਲੋਕ ਆਉਂਦੇ, ਕੋਈ ਸਿਗਰਟ ਤੇ ਕੋਈ ਗੁਟਖਾ ਪਾਨ ਲੈ ਕੇ ਚਲੇ ਜਾਂਦੇ। ਧੰਦਾ ਬਹੁਤ ਮੰਦਾ ਹੋ ਗਿਆ ਸੀ ਅਤੇ ਹੁਣ ਇਹ ਪੂਰੇ ਬਰਸਾਤ ਦੇ ਮਹੀਨੇ ਤੱਕ ਹੀ ਮੰਦਾ ਰਹਿਣ ਵਾਲਾ ਸੀ, ਕਿਉਂਕਿ ਬਰਸਾਤ ਦੇ ਦਿਨਾਂ ਵਿੱਚ ਅੰਤਿਮ ਸੰਸਕਾਰ ਦੇ ਨਾਲ ਘੱਟ ਹੀ ਲੋਕ ਆਉਂਦੇ ਹਨ ਅਤੇ ਜੋ ਵੀ ਆਉਂਦੇ ਉਹ ਵੀ ਜਲਦੀ-ਜਲਦੀ ਚਲੇ ਜਾਂਦੇ। ਸ਼ਮਸ਼ਾਨ ਘਰ ਵਿੱਚ ਠਹਿਰਨ ਦੀ ਕੋਈ ਜਗ੍ਹਾ ਵੀ ਨਹੀਂ ਸੀ। ਮੇਰੀ ਇੱਕ ਦੁਕਾਨ ਤਾਂ ਸੀ, ਪਰ ਵਿੱਚ ਇਸ ਵਿੱਚ ਵੀ ਹੁਣ ਕੋਈ ਜਗ੍ਹਾ 'ਚੋਂ ਪਾਣੀ ਚੋਂਦਾ ਸੀ। ਰਾਤ ਦੇ ਗਿਆਰਾਂ ਵੱਜ ਰਹੇ ਸਨ। ਟੀਨ ਦੀ ਛੱਤ 'ਤੇ ਜਦੋਂ ਮੀਂਹ ਦਾ ਪਾਣੀ ਪੈਂਦਾ ਤਾਂ ਆਪਣੇ ਆਪ ਵਿੱਚ ਇੱਕ ਭਿਅੰਕਰ ਆਵਾਜ਼ ਆਉਂਦੀ। ਇਸ ਆਵਾਜ਼ ਵਿੱਚ ਕੋਈ ਸੌਂ ਤਾਂ ਨਹੀਂ ਸਕਦਾ ਸੀ, ਪਰ ਮੈਂ ਰੇਡੀਓ 'ਤੇ ਜਗਦੀਸ਼ ਸਿੰਘ ਦੇ ਗਾਣੇ ਸੁਣ ਰਿਹਾ ਸੀ। ਬਾਰਿਸ਼ ਥੋੜ੍ਹੀ ਹਲਕੀ ਹੁੰਦੀ ਤਾਂ ਬਾਹਰੋਂ ਝੀਂਗਿਆਂ ਦੀ ਆਵਾਜ਼ ਤੇਜ਼ ਹੋ ਜਾਂਦੀ ਅਤੇ ਡੱਡੂਆਂ ਨੇ ਤਾਂ ਮੇਰੀ ਦੁਕਾਨ ਦੇ ਆਸ-ਪਾਸ ਹੀ ਅੱਡਾ ਲਗਾਇਆ ਹੋਇਆ ਸੀ। ਸਵੇਰ ਹੋਵੇ ਜਾਂ ਰਾਤ, ਇਹਨਾਂ ਦੀ ਟਰ-ਟਰ ਲੱਗੀ ਰਹਿੰਦੀ। ਮੈਂ ਗਾਣਿਆਂ ਵਿੱਚ ਮਸਤ ਹੋਇਆ ਤੇ ਬਾਰਿਸ਼ ਦੇ ਰੁਕਣ ਦਾ ਇੰਤਜ਼ਾਰ ਕਰ ਰਿਹਾ ਸੀ। ਉਸੇ ਵਕਤ ਦਰਵਾਜ਼ੇ 'ਤੇ ਕਿਸੇ ਦੀਆਂ ਪੈੜਾਂ ਦੀ ਆਵਾਜ਼ ਆਈ। ਮੈਂ ਇੱਕਦਮ ਚੌਂਕ ਗਿਆ। ਇੰਨੀ ਰਾਤ ਕਿਹੜਾ ਗ੍ਰਾਹਕ ਹੋ ਸਕਦਾ ਹੈ? ਅਜੇ ਤਿੰਨ ਘੰਟੇ ਪਹਿਲਾਂ ਹੀ ਤਾਂ ਆਖਰੀ ਲਾਸ਼ ਦਾ ਸੰਸਕਾਰ ਕਰਕੇ ਉਸ ਦੇ ਘਰ ਵਾਲੇ ਜਾ ਚੁੱਕੇ ਹਨ ਤੇ ਫਿਰ ਹੁਣ ਕੌਣ ਆ ਗਿਆ? ਦਰਵਾਜ਼ਾ ਖੋਲ੍ਹਾਂ ਜਾਂ ਨਹੀਂ, ਇਸ ਉਧੇੜ-ਬੁਣ ਵਿੱਚ ਫਸਿਆ ਹੋਇਆ ਸੀ। ਉਹ ਫਿਰ ਇੱਕ ਵਾਰ ਫਿਰ ਦਰਵਾਜ਼ਾ ਖੜਕਿਆ ਤੇ ਬਾਹਰੋਂ ਆਵਾਜ਼ ਆਈ ਕਿ ਚਾਚਾ, ਦਰਵਾਜ਼ਾ ਖੋਲ੍ਹ। ਆਵਾਜ਼ ਕਿਸੇ ਛੋਟੀ ਜਿਹੀ ਬੱਚੀ ਦੀ ਸੀ। ਮੈਂ ਝੱਟ ਦਰਵਾਜ਼ਾ ਖੋਲ੍ਹ ਦਿੱਤਾ ਤਾਂ ਸਾਹਮਣੇ ਇੱਕ ਸੱਤ ਜਾਂ ਅੱਠ ਸਾਲ ਦੀ ਗੁੜੀਆ ਖੜ੍ਹੀ ਸੀ। ਉਸ ਨੇ ਇੱਕ ਗੁਲਾਬੀ ਰੰਗ ਦੀ ਫਰਾਕ ਪਾਈ ਹੋਈ ਸੀ, ਜੋ ਕਿ ਪੂਰੀ ਤਰ੍ਹਾਂ ਭਿੱਜ ਚੁੱਕੀ ਸੀ। ਉਸ ਦੇ ਮੋਢੇ ਤੱਕ ਘੁੰਗਰਾਲੇ ਵਾਲ ਸਨ, ਜਿਨ੍ਹਾਂ ਵਿੱਚੋਂ ਪਾਣੀ ਚੋ ਕੇ ਮੇਰੀ ਦੁਕਾਨ ਨੂੰ ਗਿੱਲਾ ਕਰ ਰਹੇ ਸਨ। ਮੇਰਾ ਦਰਵਾਜ਼ਾ ਖੋਲ੍ਹਦਿਆਂ ਹੀ ਉਸ ਨੇ ਬੜੇ ਉਦਾਸ ਆਵਾਜ਼ ਵਿੱਚ ਕਿਹਾ ਕਿ ਚਾਚਾ, ਉਹ ਜੋ ਲਾਸ਼ ਇੱਥੇ ਥੋੜ੍ਹੀ ਦੇਰ ਪਹਿਲਾਂ ਆਈ ਸੀ ਨਾ, ਬਾਰਿਸ਼ ਦੀ ਵਜ੍ਹਾ ਨਾਲ ਉਸ ਦੀ ਅੱਗ ਬੁਝ ਗਈ ਹੈ, ਤੁਸੀਂ ਦੁਬਾਰਾ ਅੱਗ ਬਾਲ ਦਿਓ। ਮਨ ਵਿੱਚ ਬਹੁਤ ਸਾਰੇ ਸਵਾਲ ਤਾਂ ਸਨ, ਪਰ ਪਤਾ ਨਹੀਂ ਕਿਉਂ ਮੈਂ ਉਸ ਨੂੰ ਕੁਝ ਕਹਿ ਨਾ ਸਕਿਆ। ਉਸ ਦੇ ਚਿਹਰੇ ਦੇ ਦਰਦ ਨੇ ਮੈਨੂੰ ਮਜਬੂਰ ਕਰ ਦਿੱਤਾ ਤੇ ਮੈਂ ਸਿੱਧਾ ਦੁਕਾਨ ਵਿੱਚੋਂ ਕੈਰੋਸਿਨ ਤੇਲ ਕੱਢ ਕੱਢ ਕੇ ਉਸ ਦੇ ਪਿੱਛੇ-ਪਿੱਛੇ ਤੁਰਨ ਲੱਗਾ। ਨੰਨ੍ਹੇ ਕਦਮਾਂ ਨਾਲ ਉਹ ਮੈਨੂੰ ਸ਼ਮਸ਼ਾਨ ਦੇ ਅੰਦਰ ਲੈ ਗਈ, ਜਿੱਥੇ ਅੱਗ ਤਾਂ ਬੁਝ ਗਈ ਸੀ, ਪਰ ਧੂੰਆਂ ਅਜੇ ਵੀ ਨਿਕਲ ਰਿਹਾ ਸੀ। ਬਾਰਿਸ਼ ਵੀ ਹੁਣ ਬੰਦ ਹੋ ਚੁੱਕੀ ਸੀ।
ਅੱਧ ਸੜੀ ਲਾਸ਼ ਦੀ ਬਦਬੂ ਮੇਰੀ ਬਰਦਾਸ਼ਤ ਤੋਂ ਬਾਹਰ ਹੋ ਰਹੀ ਸੀ। ਮੈਂ ਜਲਦੀ-ਜਲਦੀ ਲਾਸ਼ 'ਤੇ ਕੈਰੋਸਿਨ ਤੇਲ ਪਾ ਕੇ ਅੱਗ ਲਾ ਦਿੱਤੀ ਤਾਂ ਲਾਸ਼ ਫਿਰ ਤੋਂ ਸੜਨ ਲੱਗੀ ਅਤੇ ਇਸ ਦੇ ਨਾਲ ਹੀ ਮੈਨੂੰ ਆਪਣੇ ਪਿੱਛੇ ਕਿਸੇ ਦੇ ਰੋਣ ਦੀ ਆਵਾਜ਼ ਆਈ। ਮੈਨੂੰ ਲੱਗਾ ਸ਼ਾਇਦ ਉਹ ਗੁੜੀਆ ਰੋ ਰਹੀ ਸੀ, ਪਰ ਜਿਵੇਂ ਹੀ ਮੈਂ ਪਿੱਛੇ ਮੁੜਿਆ ਤਾਂ ਉੱਥੇ ਕੋਈ ਨਹੀਂ ਸੀ। ਉਹ ਬੱਚੀ ਵੀ ਨਹੀਂ ਸੀ ਜਿਸ ਜਿਸ ਦੇ ਪਿੱਛੇ ਪਿੱਛੇ ਆ ਕੇ ਮੈਂ ਇਸ ਬੁਝੀ ਹੋਈ ਲਾਸ਼ ਨੂੰ ਦੁਬਾਰਾ ਅੱਗ ਲਗਾਈ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਅਚਾਨਕ ਉਹ ਬੱਚੀ ਕਿੱਥੇ ਗਾਇਬ ਹੋ ਗਈ। ਥੋੜ੍ਹੀ ਦੇਰ ਉਸ ਨੂੰ ਇੱਧਰ ਉੱਧਰ ਲੱਭਣ ਤੋਂ ਬਾਅਦ ਮੈਂ ਵਾਪਸ ਆਪਣੀ ਦੁਕਾਨ ਵਿੱਚ ਆ ਗਿਆ ਤੇ ਸੌਂ ਗਿਆ। ਮਨ ਵਿੱਚ ਖਿਆਲ ਆ ਰਹੇ ਸਨ ਕਿ ਹੁਣੇ-ਹੁਣੇ ਮੈਂ ਜਿਸ ਲੜਕੀ ਦੇ ਨਾਲ ਗਿਆ ਸੀ, ਕੀ ਉਹ ਇਨਸਾਨ ਸੀ ਜਾਂ ਫਿਰ। ਮੈਂ ਅੰਦਰੋਂ ਅੰਦਰੀ ਡਰ ਰਿਹਾ ਸੀ, ਆਪਣੇ ਆਪ ਨਾਲ ਵਾਅਦਾ ਕਰ ਰਿਹਾ ਸੀ, ਹੁਣ ਚਾਹੇ ਜੋ ਵੀ ਹੋਵੇ ਕਦੀ ਰਾਤ ਨੂੰ ਦਰਵਾਜ਼ਾ ਨਹੀਂ ਖੋਲ੍ਹਾਂਗਾ। ਸਵੇਰ ਦੇ ਠੀਕ ਛੇ ਵਜੇ ਹੋਣਗੇ। ਮੈਂ ਹੱਥ ਮੂੰਹ ਧੋ ਕੇ ਦੁਕਾਨ ਵਿੱਚ ਚਾਹ ਬਣਾ ਰਿਹਾ ਸੀ। ਉਸੇ ਵਕਤ ਤਿੰਨ ਹੱਟੇ-ਕੱਟੇ ਲੋਕ ਮੇਰੀ ਦੁਕਾਨ 'ਤੇ ਆ ਕੇ ਬੈਠ ਗਏ ਤੇ ਮੈਨੂੰ ਕਹਿਣ ਲੱਗੇ ਕਿ ਕੱਲ੍ਹ ਰਾਤ ਜੋ ਲਾਸ਼ ਉਹ ਲੈ ਕੇ ਆਏ ਸਨ, ਉਸ ਦੀਆਂ ਅਸਥੀਆਂ ਇਹ ਲੋਕ ਲੈਣ ਆਏ ਹਨ। ਉਦੋਂ ਹੀ ਉਹ ਬੱਚੀ ਬਾਰੇ ਮੈਨੂੰ ਯਾਦ ਆਇਆ ਤੇ ਮੈਂ ਉਹਨਾਂ ਲੋਕਾਂ ਨੂੰ ਕਿਹਾ ਕਿ ਕੱਲ੍ਹ ਰਾਤ ਇੱਥੇ ਤੁਹਾਡੇ ਵਿੱਚੋਂ ਛੋਟੀ ਜਿਹੀ ਬੱਚੀ ਲੈ ਕੇ ਕੌਣ ਆਇਆ ਸੀ? ਉਹ ਬੱਚੀ ਮੇਰੀ ਦੁਕਾਨ ਵਿੱਚ ਆਈ ਤੇ ਤੁਹਾਡੀ ਲਾਸ਼ ਜੋ ਤੇਜ਼ ਬਾਰਿਸ਼ ਦੀ ਵਜ੍ਹਾ ਨਾਲ ਬੁਝ ਚੁੱਕੀ ਸੀ, ਤਾਂ ਮੈਨੂੰ ਦੁਬਾਰਾ ਲਾਸ਼ ਨੂੰ ਅੱਗ ਲਗਾਉਣ ਲਈ ਕਹਿ ਰਹੀ ਸੀ। ਮੈਂ ਉਸ ਦੇ ਨਾਲ ਜਾ ਕੇ ਦੁਬਾਰਾ ਲਾਸ਼ ਨੂੰ ਅੱਗ ਲਗਾ ਦਿੱਤੀ, ਪਰ ਉਸੇ ਵਕਤ ਉਹ ਅਚਾਨਕ ਕਿੱਥੇ ਗਈ ਮੈਨੂੰ ਪਤਾ ਹੀ ਨਾ ਲੱਗਿਆ। ਮੈਨੂੰ ਲੱਗਿਆ ਸ਼ਾਇਦ ਜਿਸ ਦੇ ਨਾਲ ਉਹ ਆਈ ਸੀ ਉਸ ਦੇ ਕੋਲ ਚਲੀ ਗਈ ਹੋਵੇਗੀ। ਇਹ ਸੁਣਨ ਤੋਂ ਬਾਅਦ ਉਹ ਹੈਰਾਨ ਹੋ ਕੇ ਇੱਕ ਦੂਜੇ ਵੱਲ ਵੇਖਣ ਲੱਗੇ ਤੇ ਫਿਰ ਉਹਨਾਂ ਵਿੱਚੋਂ ਕਿਸੇ ਇੱਕ ਨੇ ਆਪਣੀ ਜੇਬ ਵਿੱਚੋਂ ਮੋਬਾਈਲ ਕੱਢਿਆ ਤੇ ਮੇਰੇ ਵੱਲ ਕਰਦਿਆਂ ਹੋਇਆਂ ਇੱਕ ਤਸਵੀਰ ਦਿਖਾਈ। ਹੂਬਹੂ ਉਹੀ ਲੜਕੀ, ਉਹੀ ਘੁੰਗਰਾਲੇ ਵਾਲ, ਉਹੀ ਕੱਦ ਤੇ ਉਹੀ ਰੰਗ। ਮੇਰੀ ਬੱਚੀ ਮੈਂ ਬੱਚੀ ਨੂੰ ਪਹਿਚਾਨਣ ਤੋਂ ਬਾਅਦ ਉਹ ਲੋਕ ਬਹੁਤ ਉਲਝਣ ਵਿੱਚ ਪੈ ਗਏ ਤੇ ਮੈਨੂੰ ਕਹਿੰਦੇ, ਨੰਦੂ ਤੂੰ ਤੁਸੀਂ ਇਹ ਕੀ ਬੋਲ ਰਹੇ ਹੋ? ਕੱਲ੍ਹ ਅਸੀਂ ਇਸੇ ਲੜਕੀ ਦਾ ਤਾਂ ਸੰਸਕਾਰ ਕਰਨ ਆਏ ਸੀ। ਕੱਲ੍ਹ ਹੀ ਇਸ ਦੀ ਮੌਤ ਹੋਈ ਹੈ। ਪੁਲਿਸ ਅਜੇ ਛਾਣਬੀਣ ਕਰ ਰਹੀ ਹੈ ਕਿ ਇਸ ਦੀ ਮੌਤ ਦੀ ਵਜ੍ਹਾ ਜਾਣਨ ਦੇ ਲਈ। ਪਰਮਾਤਮਾ ਦੇ ਲਈ ਇਸ ਤਰ੍ਹਾਂ ਦਾ ਝੂਠ ਨਾ ਬੋਲੋ। ਤੇ ਉਹਨਾਂ ਤਿੰਨਾਂ ਵਿੱਚੋਂ ਇੱਕ ਬੱਚੀ ਦਾ ਪਿਓ ਸੀ। ਇਹ ਗੱਲ ਸੁਣ ਕੇ ਮੇਰਾ ਬੁਰਾ ਹਾਲ ਹੋ ਗਿਆ। ਜਿਸ ਗੱਲ ਦਾ ਮੈਨੂੰ ਸ਼ੱਕ ਸੀ ਉਹੀ ਹੋਇਆ। ਮੈਂ ਕੰਬਦੇ ਹੋਏ ਬੁੱਲ੍ਹਾਂ ਨਾਲ ਕਿਹਾ ਕਿ ਮੈਂ ਕਿਉਂ ਝੂਠ ਬੋਲਾਂਗਾ, ਕੱਲ੍ਹ ਇਹੀ ਲੜਕੀ ਮੇਰੀ ਦੁਕਾਨ ਵਿੱਚ ਆਈ ਸੀ। ਮੇਰੀਆਂ ਗੱਲਾਂ ਨੂੰ ਅਣਸੁਣਾ ਕਰਕੇ ਉਹ ਲੋਕ ਬੱਚੀ ਦੇ ਪਿਓ ਦੇ ਹੰਝੂ ਪੂੰਝਦੇ ਹੋਏ ਚਲੇ ਗਏ ਅਤੇ ਉੱਥੇ ਬੈਠ ਕੇ ਮੈਂ ਮੋਢੇ 'ਤੇ ਪਏ ਪਰਨੇ ਨਾਲ ਆਪਣਾ ਪਸੀਨਾ ਪੂੰਝਣ ਲੱਗਿਆ ਕਿ ਆਖਿਰ ਇਸ ਫੁੱਲ ਵਰਗੀ ਬੱਚੀ ਦੀ ਮੌਤ ਕਿਸ ਤਰੀਕੇ ਨਾਲ ਹੋਈ ਹੋਵੇਗੀ। ਮੈਂ ਆਪਣੇ ਦੋਵੇਂ ਹੱਥ ਜੋੜ ਕੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਹੇ ਪਰਮਾਤਮਾ, ਉਸ ਨੰਨ੍ਹੀ ਜਿਹੀ ਬੱਚੀ ਦੀ ਆਤਮਾ ਨੂੰ ਸ਼ਾਂਤੀ ਦੇਣਾ ਤੇ ਉਸ ਦੇ ਕਾਤਲਾਂ ਨੂੰ ਸਜ਼ਾ ਵੀ ਦੇਣਾ। ਲੇਕਿਨ ਮੈਂ ਉਸ ਵਕਤ ਨਹੀਂ ਜਾਣਦਾ ਸੀ ਕਿ ਮੇਰੀ ਦੂਸਰੀ ਪ੍ਰਾਰਥਨਾ ਜੋ ਮੈਂ ਬੱਚੇ ਦੇ ਲਈ ਕੀਤੀ, ਉਹ ਮੇਰੇ ਹੀ ਹੱਥਾਂ 'ਚੋਂ ਪੂਰੀ ਹੋਵੇਗੀ। ਜਿਵੇਂ ਕਿਵੇਂ ਦਿਨ ਬੀਤਿਆ ਤੇ ਫਿਰ ਡਰਾਉਣੀ ਰਾਤ ਆਈ। ਕੁੱਤੇ ਤਾਂ ਅੱਜ ਸ਼ਮਸ਼ਾਨ ਘਾਟ ਦੇ ਅੰਦਰ ਹੀ ਬੈਠ ਕੇ ਰੋ ਰਹੇ ਸਨ। ਮੈਂ ਪਹਿਲਾਂ ਤੋਂ ਹੀ ਬਹੁਤ ਡਰਿਆ ਹੋਇਆ ਸੀ, ਉੱਪਰੋਂ ਇਹ ਸਾਰੀਆਂ ਆਵਾਜ਼ਾਂ, ਕਦੀ ਡੱਡੂਆਂ ਦੀ ਆਵਾਜ਼, ਕਦੀ ਮੁੱਜੂ ਦੀ ਤੇ ਕਦੀ ਕੁੱਤਿਆਂ ਦੇ ਰੋਣ ਦੀ ਆਵਾਜ਼, ਸਭ ਮਿਲ ਕੇ ਮੈਨੂੰ ਹੋਰ ਜ਼ਿਆਦਾ ਡਰਾ ਰਹੇ ਸਨ। ਸੌਣ ਤੋਂ ਪਹਿਲਾਂ ਅੱਜ ਮੈਂ ਰੇਡੀਓ 'ਤੇ ਗਾਣੇ ਵੀ ਨਹੀਂ ਲਗਾਏ ਤੇ ਲਾਲਟੈਨ ਨੂੰ ਵੀ ਜਗਦੀ ਹੀ ਰਹਿਣ ਦਿੱਤਾ। ਮੈਂ ਜਲਦੀ ਹੀ ਸੌਂ ਜਾਣਾ ਚਾਹੁੰਦਾ ਸੀ, ਪਰ ਨੀਂਦ ਕਿੱਥੋਂ ਆਵੇ? ਬਾਰਿਸ਼ ਹੌਲੀ-ਹੌਲੀ ਤੇਜ਼ ਹੋ ਰਹੀ ਸੀ। ਅਜੇ ਰਾਤ ਦਾ ਪਹਿਲਾ ਪਹਿਰ ਹੀ ਬੀਤਿਆ ਹੋਵੇਗਾ ਕਿ ਉਦੋਂ ਹੀ ਰਾਤ ਦੇ ਸੰਨਾਟੇ ਨੂੰ ਚੀਰਦੀ ਹੋਈ ਇੱਕ ਆਵਾਜ਼ ਮੇਰੇ ਕੰਨਾਂ ਤੱਕ ਪਹੁੰਚੀ। ਅਤੇ ਇਹ ਆਵਾਜ਼ ਕਿਸੇ ਲੜਕੀ ਦੀ ਸੀ। ਉਸਨੇ ਦਰਵਾਜ਼ੇ 'ਤੇ ਦਸਤਕ ਦਿੱਤੀ। ਕੋਈ ਬਾਹਰੋਂ ਮੈਨੂੰ ਆਵਾਜ਼ ਮਾਰ ਰਿਹਾ ਸੀ, "ਨੰਦੂ ਚਾਚਾ, ਦਰਵਾਜ਼ਾ ਖੋਲ੍ਹੋ।" ਅਤੇ ਇਸ ਆਵਾਜ਼ ਤੋਂ ਬਾਅਦ ਬਾਹਰੋਂ ਸਾਰੀਆਂ ਆਵਾਜ਼ਾਂ ਆਉਣੀਆਂ ਬੰਦ ਹੋ ਗਈਆਂ। ਸੰਨਾਟਾ ਇਸ ਤਰ੍ਹਾਂ ਹਾਵੀ ਹੋ ਚੁੱਕਿਆ ਸੀ ਕਿ ਮੈਨੂੰ ਆਪਣੇ ਸਾਹ ਲੈਣ ਦੀ ਆਵਾਜ਼ ਵੀ ਸੁਣਾਈ ਦੇ ਰਹੀ ਸੀ ਅਤੇ ਆਪਣੀ ਹੀ ਧੜਕਣ ਮੈਨੂੰ ਡਰਾ ਰਹੀ ਸੀ। ਅਜੇ ਮੈਂ ਇਹੀ ਸਭ ਸੋਚ ਰਿਹਾ ਸੀ ਕਿ ਬਾਹਰੋਂ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ ਅਤੇ ਇਸ ਆਵਾਜ਼ ਦੇ ਨਾਲ-ਨਾਲ ਕੁੱਤੇ ਵੀ ਭੌਂਕਣ ਲੱਗੇ। ਮੈਂ ਆਪਣੀ ਪੂਰੀ ਹਿੰਮਤ ਕਰਕੇ ਦਰਵਾਜ਼ਾ ਖੋਲ੍ਹ ਦਿੱਤਾ। ਅੱਖਾਂ ਦੇ ਸਾਹਮਣੇ ਉਹੀ ਮਾਸੂਮ ਜਿਹੀ ਬੱਚੀ ਸਿਰ ਝੁਕਾ ਕੇ ਖੜ੍ਹੀ ਸੀ। ਉਹ ਹੌਕੇ ਲੈ ਕੇ ਰੋ ਰਹੀ ਸੀ। ਮੈਂ ਜਾਣਦਾ ਸੀ, ਮੈਨੂੰ ਅੱਜ ਸਵੇਰੇ ਹੀ ਪਤਾ ਲੱਗ ਚੁੱਕਿਆ ਸੀ ਕਿ ਇਹ ਨੰਨ੍ਹੀ ਜਿਹੀ ਬੱਚੀ ਹੁਣ ਜਿੰਦਾ ਨਹੀਂ ਹੈ, ਪਰ ਪਤਾ ਨਹੀਂ ਇਹੋ ਜਿਹਾ ਕਿਹੜਾ ਰਿਸ਼ਤਾ ਸੀ ਜੋ ਮੈਨੂੰ ਉਸ ਬੱਚੀ ਨਾਲ ਜੋੜ ਰਿਹਾ ਸੀ। ਮੇਰੇ ਦਰਵਾਜ਼ਾ ਖੋਲ੍ਹਦਿਆਂ ਹੀ ਉਸਨੇ ਸਿਰ ਚੁੱਕ ਕੇ ਮੇਰੇ ਵੱਲ ਵੇਖਿਆ ਤੇ ਮੁਸਕਰਾ ਪਈ। ਉਹ ਜਾਣਦੀ ਸੀ ਮੈਂ ਉਸ ਦੀ ਮਦਦ ਜ਼ਰੂਰ ਕਰਾਂਗਾ, ਪਰ ਕੱਲ੍ਹ ਤਾਂ ਇਹ ਮੇਰੇ ਕੋਲ ਆਪਣੀ ਹੀ ਚਿਤਾ ਨੂੰ ਦੁਬਾਰਾ ਸਾੜਨ ਦੇ ਲਈ ਕਹਿ ਰਹੀ ਸੀ ਤੇ ਤੇ ਅੱਜ ਇਸ ਦੀਆਂ ਅਸਥੀਆਂ ਵੀ ਇਸ ਦੇ ਪਰਿਵਾਰ ਵਾਲੇ ਲੈ ਗਏ ਹਨ, ਤਾਂ ਫਿਰ ਅੱਜ ਇਹ ਕੀ ਕਹਿਣਾ ਚਾਹੁੰਦੀ ਹੈ? ਉਸਨੇ ਕੁਝ ਨਹੀਂ ਕਿਹਾ, ਬਸ ਮੇਰੀ ਉਂਗਲ ਫੜ ਕੇ ਮੈਨੂੰ ਸ਼ਮਸ਼ਾਨ ਘਰ ਵਿੱਚ ਲਿਜਾਣ ਲੱਗੀ। ਉਹ ਜ਼ਿਆਦਾ ਬੋਲਦੀ ਨਹੀਂ, ਪਰ ਪਤਾ ਨਹੀਂ ਕਿਵੇਂ ਉਹ ਮੇਰਾ ਨਾਂ ਜਾਣਦੀ ਹੈ। ਉਹ ਜਾਣਦੀ ਹੈ ਮੈਂ ਨੰਦੂ ਹਾਂ। ਇਸ ਸ਼ਮਸ਼ਾਨ ਵਿੱਚ ਇਕੱਲਾ ਜਿੰਦਾ ਇਨਸਾਨ ਸਿਰਫ ਮੈਂ ਹੀ ਹਾਂ। ਮੇਰੀ ਉਂਗਲ ਫੜ ਕੇ ਉਹ ਮੈਨੂੰ ਲਗਾਤਾਰ ਅੱਗੇ ਲਿਜਾ ਰਹੀ ਸੀ। ਆਸ-ਪਾਸ ਦਾ ਇਲਾਕਾ ਬਹੁਤ ਭਿਆਨਕ ਸੀ। ਮੈਨੂੰ ਝਾੜੀਆਂ ਦੇ ਪਿੱਛੋਂ ਜਗਦੀਆਂ ਹੋਈਆਂ ਅੱਖਾਂ ਦਿਖਾਈ ਦਿੱਤੀਆਂ। ਮੈਂ ਜਾਣਦਾ ਹਾਂ ਇਹ ਅੱਖਾਂ ਇੱਥੇ ਰਹਿ ਰਹੇ ਜੰਗਲੀ ਕੁੱਤਿਆਂ ਦੀਆਂ ਹਨ। ਇਸ ਤਰ੍ਹਾਂ ਦੀਆਂ ਅੱਖਾਂ ਮੈਂ ਕਈ ਵਾਰ ਦੇਖ ਚੁੱਕਿਆ ਹਾਂ, ਪਰ ਅੱਜ ਇਹ ਅੱਖਾਂ ਯਾਨੀ ਕਿ ਇਹ ਕੁੱਤੇ ਇੰਨੇ ਸ਼ਾਂਤ ਕਿਉਂ ਸੀ? ਸ਼ਾਇਦ ਇੱਕ ਆਤਮਾ ਨੂੰ ਦੇਖ ਕੇ ਇਹ ਸਾਰੀਆਂ ਅੱਖਾਂ ਡਰ ਰਹੀਆਂ ਹਨ। ਮੈਂ ਸੁਣਿਆ ਸੀ ਕਿ ਆਤਮਾ ਦੇ ਪੈਰ ਉਲਟੇ ਹੁੰਦੇ ਹਨ, ਪਰ ਇਹ ਬੱਚੀ ਦੇ ਪੈਰ ਸਿੱਧੇ ਸਨ।
ਮੈਂ ਨਹੀਂ ਜਾਣਦਾ ਕਿਵੇਂ, ਪਰ ਮੈਂ ਚੁੱਪਚਾਪ ਉਸ ਦੇ ਪਿੱਛੇ ਚੱਲ ਰਿਹਾ ਸੀ ਅਤੇ ਫਿਰ ਸ਼ਮਸ਼ਾਨ ਦੇ ਆਖਰੀ ਕੋਨੇ ਵਿੱਚ ਪਹੁੰਚ ਕੇ ਉਸ ਨੇ ਮੇਰੀ ਉਂਗਲ ਛੱਡ ਦਿੱਤੀ ਤੇ ਮੈਂ ਵੇਖਿਆ ਉੱਥੇ ਕੋਈ ਨਹੀਂ ਸੀ। ਕੋਈ ਸੀ ਜੋ ਦੀਵਾਰ ਵੱਲ ਮੂੰਹ ਕਰਕੇ ਖੜ੍ਹਿਆ ਹੋਇਆ ਸੀ, ਅਠਾਰਾਂ ਉੱਨੀ ਸਾਲ ਦਾ ਲੜਕਾ। ਮੈਂ ਉਸ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਪਤਾ ਨਹੀਂ ਕਿਉਂ ਮੈਨੂੰ ਸਾਫ਼ ਦਿਖਾਈ ਨਹੀਂ ਦੇ ਰਿਹਾ ਸੀ। ਕੁਝ ਧੁੰਦਲਾ ਧੁੰਦਲਾ ਜਿਹਾ ਨਜ਼ਰ ਆ ਰਿਹਾ ਸੀ। ਬਾਰਿਸ਼ ਵਿੱਚ ਵੀ ਉਹ ਨਹੀਂ ਭਿੱਜ ਰਿਹਾ ਸੀ। ਮੈਂ ਟਿਕਟਿਕੀ ਲਗਾ ਕੇ ਉਸ ਨੂੰ ਦੇਖ ਰਿਹਾ ਸੀ। ਉਦੋਂ ਹੀ ਅਚਾਨਕ ਉਹ ਕੰਧ ਦੇ ਕੋਲ ਗੋਡੇ ਟੇਕ ਕੇ ਬੈਠ ਗਿਆ ਤੇ ਫਿਰ ਅੰਮੀ ਅੰਮੀ ਕਹਿ ਕੇ ਰੌਲਾ ਪਾਉਣ ਲੱਗਾ। ਉਹ ਤੜਫ ਰਿਹਾ ਸੀ, ਸ਼ਾਇਦ ਆਪਣੀ ਮਾਂ ਨੂੰ ਯਾਦ ਕਰ ਰਿਹਾ ਸੀ। ਮੈਂ ਉਸ ਦੇ ਕੋਲ ਚਲਾ ਗਿਆ, ਪਰ ਮੈਂ ਉਸ ਨੂੰ ਛੂਹ ਨਾ ਸਕਿਆ। ਮੈਂ ਸਮਝ ਗਿਆ ਕਿ ਉਹ ਉਹ ਕੋਈ ਇਨਸਾਨ ਨਹੀਂ, ਉਹ ਇੱਕ ਦੁਖੀ ਰੂਹ ਹੈ। ਮੈਨੂੰ ਦੇਖ ਕੇ ਉਸ ਲੜਕੇ ਨੇ ਪਹਿਲਾਂ ਤਾਂ ਅੱਖਾਂ ਫੇਰ ਲਈਆਂ, ਪਰ ਉਹ ਬੱਚੀ ਜੋ ਮੈਨੂੰ ਉਸ ਲੜਕੇ ਤੱਕ ਲਿਆਈ ਸੀ, ਉਹ ਉਸ ਲੜਕੇ ਦੇ ਕੋਲ ਜਾ ਕੇ ਉਸ ਨਾਲ ਗੱਲ ਕਰਨ ਲੱਗੀ ਤੇ ਫਿਰ ਅਚਾਨਕ ਉਹ ਲੜਕਾ ਬਿਲਕੁਲ ਮੇਰੀਆਂ ਅੱਖਾਂ ਦੇ ਸਾਹਮਣੇ ਆ ਗਿਆ। ਇੱਕ ਪਲ ਲਈ ਤਾਂ ਮੈਂ ਡਰ ਗਿਆ, ਡਰ ਕੇ ਪਿੱਛੇ ਹਟ ਗਿਆ, ਪਰ ਮੈਂ ਜਾਣਦਾ ਸੀ ਇਹ ਦੋਨੋਂ ਹੀ ਪਵਿੱਤਰ ਆਤਮਾ ਸਨ। ਮੈਂ ਉੱਥੇ ਪੱਥਰ 'ਤੇ ਬੈਠ ਗਿਆ ਅਤੇ ਆਪਣੇ ਆਸ-ਪਾਸ ਜੋ ਕੁਝ ਹੋ ਰਿਹਾ ਸੀ ਉਸ ਨੂੰ ਗੌਰ ਨਾਲ ਸਮਝਣ ਦੀ ਕੋਸ਼ਿਸ਼ ਕਰਨ ਲੱਗਿਆ। ਉਹ ਲੜਕਾ ਮੇਰੇ ਸਾਹਮਣੇ ਹੀ ਸੀ। ਉਸ ਨੇ ਬੋਲਣਾ ਸ਼ੁਰੂ ਕੀਤਾ, ਮੈਂ ਇੱਥੋਂ ਬਾਹਰ ਨਹੀਂ ਜਾ ਸਕਦਾ। ਮੇਰੀ ਅੰਮੀ ਨੂੰ ਨਹੀਂ ਪਤਾ ਕਿ ਮੈਂ ਮਰ ਚੁੱਕਿਆ ਹਾਂ। ਮੈਂ ਉਸ ਨੂੰ ਧੋਖਾ ਦਿੱਤਾ। ਅਤੇ ਇੰਨਾ ਕਹਿ ਕੇ ਉਹ ਫਿਰ ਹੌਕੇ ਲੈ ਕੇ ਰੋਣ ਲੱਗਿਆ। ਮੈਨੂੰ ਉਸ ਨਾਲ ਹਮਦਰਦੀ ਹੋਣ ਲੱਗੀ। ਮੈਂ ਬੜੇ ਪਿਆਰ ਨਾਲ ਉਸ ਨੂੰ ਕਿਹਾ, ਤੂੰ ਕੌਣ ਹੈ? ਮੈਂ ਨਹੀਂ ਜਾਣਦਾ, ਪਰ ਤੇਰੀ ਹੀ ਉਮਰ ਦਾ ਮੇਰਾ ਵੱਡਾ ਬੇਟਾ ਹੈ। ਉਹ ਹੈ ਤਾਂ ਆਲਸੀ, ਪਰ ਆਪਣੀ ਮਾਂ ਦਾ ਲਾਡਲਾ ਹੈ ਅਤੇ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਹੈ। ਆਪਣੀ ਮਾਂ ਦੇ ਲਈ ਆਪਣੇ ਪਿਓ, ਮਤਲਬ ਕਿ ਮੇਰੇ ਨਾਲ ਵੀ ਲੜ ਪੈਂਦਾ ਹੈ। ਮੈਂ ਤੇਰੀ ਦਰਦ ਸਮਝ ਰਿਹਾ ਹਾਂ। ਦੱਸ, ਮੈਂ ਤੇਰੀ ਕਿਵੇਂ ਮਦਦ ਕਰ ਸਕਦਾ ਹਾਂ? ਉਸ ਤੋਂ ਬਾਅਦ ਉਸਨੇ ਆਪਣੀ ਕਹਾਣੀ ਸੁਣਾ ਦਿੱਤੀ। ਉਸਨੇ ਕਿਹਾ, ਦੋ ਮਹੀਨੇ ਪਹਿਲਾਂ ਦੀ ਗੱਲ ਹੈ। ਉਸ ਵਕਤ ਮੈਂ ਬਾਰ੍ਹਵੀਂ ਕਲਾਸ ਵਿੱਚ ਸੀ। ਮੇਰੇ ਪੇਪਰਾਂ ਦਾ ਰਿਜ਼ਲਟ ਆਇਆ ਸੀ ਅਤੇ ਬਹੁਤ ਵਧੀਆ ਆਇਆ ਸੀ। ਘਰ ਵਿੱਚ ਸਾਰੇ ਖੁਸ਼ ਸਨ। ਮੰਮੀ ਤੋਂ ਬਹੁਤ ਸਾਰੀਆਂ ਦੁਆਵਾਂ ਲੈ ਕੇ ਮੈਂ ਘਰੋਂ ਇਹ ਕਹਿ ਕੇ ਨਿਕਲਿਆ ਕਿ ਦੋਸਤਾਂ ਕੋਲ ਜਾ ਰਿਹਾ ਹਾਂ, ਪਰ ਮੈਂ ਝੂਠ ਕਿਹਾ। ਮੈਂ ਉੱਥੋਂ ਸਿੱਧਾ ਘਰ ਤੋਂ ਲਗਭਗ ਇੱਕ ਕਿਲੋਮੀਟਰ ਦੂਰ ਸੁਨੇਹਾ ਦੇ ਘਰ ਮਠਿਆਈ ਦਾ ਡੱਬਾ ਲੈ ਗਿਆ। ਸੁਨੇਹਾ ਜੋ ਮੇਰੇ ਨਾਲ ਮੇਰੇ ਸਕੂਲ ਵਿੱਚ ਪੜ੍ਹਦੀ ਸੀ।
ਦੁਨੀਆ ਸਾਨੂੰ ਇੱਕ ਦੂਜੇ ਦਾ ਦੋਸਤ ਸਮਝਦੀ ਸੀ, ਪਰ ਸਿਰਫ ਮੇਰਾ ਦਿਲ ਜਾਣਦਾ ਸੀ ਮੈਂ ਸੁਨੇਹਾ ਨੂੰ ਕਿੰਨੀ ਮੁਹੱਬਤ ਕਰਦਾ ਸੀ। ਪਰ ਇਹ ਗੱਲ ਤਾਂ ਹੁਣ ਮੈਨੂੰ ਪਤਾ ਚੱਲ ਰਹੀ ਹੈ ਕਿ ਉਹ ਮੁਹੱਬਤ ਨਹੀਂ, ਸਿਰਫ ਮੇਰਾ ਜਨੂੰਨ ਸੀ। ਇਹ ਕਿਹੋ ਜਿਹਾ ਜਨੂੰਨ ਜਿਸ ਨੇ ਮੇਰੀ ਜ਼ਿੰਦਗੀ ਤਬਾਹ ਕਰ ਦਿੱਤੀ। ਚਲੋ, ਮੈਂ ਉਸ ਦਿਨ ਸੁਨੇਹਾ ਨੂੰ ਮਿਲ ਕੇ ਆਪਣੇ ਦਿਲ ਦਾ ਹਾਲ ਬਿਆਨ ਕਰਨ ਵਾਲਾ ਸੀ। ਉਹ ਵੀ ਮੈਨੂੰ ਸਿਰਫ ਦੋਸਤ ਹੀ ਕਹਿੰਦੀ ਸੀ, ਪਰ ਮੈਂ ਤਾਂ ਸੱਚੇ ਮਨ ਤੋਂ ਉਸ ਨੂੰ ਚਾਹੁੰਦਾ ਸੀ। ਉਸ ਦਿਨ ਮਠਿਆਈ ਦੇ ਡੱਬੇ ਅਤੇ ਇੱਕ ਲਾਲ ਗੁਲਾਬ ਨਾਲ ਮੈਂ ਆਪਣੇ ਪਿਆਰ ਦਾ ਇਜ਼ਹਾਰ ਵੀ ਕੀਤਾ, ਪਰ ਸੁਨੇਹਾ ਨੇ ਮੈਨੂੰ ਨਾ ਸਮਝਿਆ ਤੇ ਇਨਕਾਰ ਕਰ ਦਿੱਤਾ ਤੇ ਸਾਰਿਆਂ ਦੇ ਸਾਹਮਣੇ ਮੈਨੂੰ ਬੇਇੱਜ਼ਤ ਵੀ ਕੀਤਾ, ਕਿਉਂਕਿ ਮੈਂ ਮੁਸਲਿਮ ਤੇ ਉਹ ਹਿੰਦੂ ਸੀ। ਉਸ ਨੇ ਬੁਰੀ ਤਰ੍ਹਾਂ ਮੇਰਾ ਮਜ਼ਾਕ ਉਡਾਇਆ ਤੇ ਆਪਣੇ ਭਰਾਵਾਂ ਨਾਲ ਮਿਲ ਕੇ ਉਸ ਨੇ ਮੈਨੂੰ ਘਰ ਚੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਫਿਰ ਪਤਾ ਨਹੀਂ ਕਿਹੜਾ ਨਸ਼ਾ ਕਰਕਾ ਕਰਕੇ ਮੈਂ ਆਪਣੇ ਆਪ ਨੂੰ ਖਤਮ ਕਰਨ ਦਾ ਮਨ ਬਣਾ ਲਿਆ। ਬਹੁਤ ਗਲਤ ਕੀਤਾ ਮੈਂ। ਫਿਰ ਉਹ ਰੋਣ ਲੱਗਿਆ। ਉਸ ਦੇ ਚਿਹਰੇ ਦਾ ਦਰਦ ਹੁਣ ਮੈਂ ਮਹਿਸੂਸ ਕਰ ਰਿਹਾ ਸੀ। ਮੈਂ ਸੋਚ ਰਿਹਾ ਸੀ, ਜਿਸ ਸ਼ਮਸ਼ਾਨ ਤੋਂ ਮੈਂ ਇੰਨਾ ਡਰਦਾ ਸੀ, ਉਹ ਆਪਣੇ ਅੰਦਰ ਨਾ ਜਾਣੇ ਕਿੰਨੇ ਜ਼ਿਆਦਾ ਦਰਦ ਸਮੇਟ ਕੇ ਬੈਠਾ ਹੋਇਆ ਹੈ। ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਅਚਾਨਕ ਮੈਨੂੰ ਆਪਣੇ ਤਿੰਨਾਂ ਪੁੱਤਰਾਂ ਦੀ ਯਾਦ ਆਉਣ ਲੱਗੀ। ਹੁਣ ਉਹਨਾਂ ਦੇ ਪੇਪਰਾਂ ਵਿੱਚੋਂ ਘੱਟ ਨੰਬਰ ਆਉਂਦੇ ਹਨ ਤੇ ਮੈਂ ਕਿੰਨਾ ਉਹਨਾਂ 'ਤੇ ਭਟਕਦਾ ਹਾਂ। ਮੈਂ ਕਦੀ ਉਹਨਾਂ ਦੇ ਅੰਦਰ ਝਾਕ ਕੇ ਨਹੀਂ ਦੇਖਿਆ। ਅੱਜ ਮੈਨੂੰ ਆਪਣੇ ਤਿੰਨਾਂ ਪੁੱਤਰਾਂ ਦੀ ਯਾਦ ਆ ਰਹੀ ਸੀ। ਮੈਂ ਉਹਨਾਂ ਨੂੰ ਗਲੇ ਲਗਾਉਣ ਲਈ ਅਚਾਨਕ ਹੀ ਤੜਫ ਉੱਠਿਆ ਅਤੇ ਫਿਰ ਉਸ ਲੜਕੇ ਨੇ ਆਪਣੀ ਕਹਾਣੀ ਦੱਸਣੀ ਸ਼ੁਰੂ ਕੀਤੀ। ਸੁਨੇਹਾ ਦੇ ਘਰ ਤੋਂ ਬਾਹਰ ਨਿਕਲ ਕੇ ਮੈਂ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਮੈਨੂੰ ਲੱਗਿਆ ਮੈਂ ਸਭ ਕੁਝ ਖੋ ਦਿੱਤਾ ਹੈ। ਜਿਸ ਲੜਕੀ ਨੂੰ ਮੈਂ ਆਪਣੇ ਸੁਪਨਿਆਂ ਵਿੱਚ ਵਸਾਉਣਾ ਚਾਹੁੰਦਾ ਸੀ, ਉਸ ਨੇ ਮੈਨੂੰ ਠੁਕਰਾ ਦਿੱਤਾ। ਮੈਂ ਉੱਥੋਂ ਸਿੱਧਾ ਦਰਿਆ ਵੱਲ ਤੁਰ ਪਿਆ, ਜੋ ਕਿ ਸਾਡੇ ਸ਼ਹਿਰ ਤੋਂ ਲਗਭਗ ਤੀਹ ਕਿਲੋਮੀਟਰ ਦੀ ਦੂਰੀ 'ਤੇ ਸੀ। ਮੈਂ ਸਵੇਰ ਤੋਂ ਸ਼ਾਮ ਤੱਕ ਉੱਥੇ ਹੀ ਬੈਠਿਆ ਰਿਹਾ। ਕਿਸ ਤਰ੍ਹਾਂ ਸੁਨੇਹਾ ਨੂੰ ਪਾ ਸਕਾਂ, ਇਹੀ ਸੋਚਦਾ ਰਿਹਾ ਤੇ ਗੁੱਸੇ ਵਿੱਚ ਮੈਂ ਬਹੁਤ ਸ਼ਰਾਬ ਪੀ ਲਈ। ਸ਼ਾਇਦ ਇਸ ਲਈ ਸ਼ਾਮ ਢਲਣ ਤੋਂ ਬਾਅਦ ਜਦੋਂ ਮੈਂ ਘਰ ਆਉਣ ਲਈ ਉੱਥੋਂ ਉੱਠਣ ਲੱਗਿਆ ਤੇ ਅਚਾਨਕ ਮੇਰਾ ਸਿਰ ਪੂਰੀ ਤਰ੍ਹਾਂ ਘੁੰਮਣ ਲੱਗਿਆ ਤੇ ਨਾਲ ਹੀ ਵਗਦੇ ਦਰਿਆ ਵਿੱਚ ਪੈਰ ਫਿਸਲਣ ਦੀ ਵਜ੍ਹਾ ਕਰਕੇ ਮੈਂ ਦਰਿਆ ਵਿੱਚ ਡਿੱਗ ਪਿਆ ਤੇ ਹਨੇਰਾ ਹੋਣ ਦੀ ਵਜ੍ਹਾ ਨਾਲ ਉੱਥੇ ਕੋਈ ਵੀ ਮੈਨੂੰ ਡਿੱਗਦਿਆਂ ਨੂੰ ਹੋਇਆਂ ਨੂੰ ਦੇਖ ਨਾ ਸਕਿਆ ਤੇ ਬਚਾਉਣਾ ਤਾਂ ਦੂਰ ਦੀ ਗੱਲ ਸੀ। ਮੈਂ ਤੈਰਨਾ ਤਾਂ ਜਾਣਦਾ ਸੀ, ਪਰ ਸ਼ਰਾਬ ਦਾ ਨਸ਼ਾ ਮੇਰੇ ਉੱਤੇ ਇਸ ਤਰ੍ਹਾਂ ਹਾਵੀ ਹੋ ਚੁੱਕਿਆ ਸੀ ਕਿ ਮੈਂ ਆਪਣੇ ਆਪ ਨੂੰ ਬਚਾ ਨਾ ਸਕਿਆ ਤੇ ਮੈਂ ਦਰਿਆ ਦੇ ਤੇਜ਼ ਪਾਣੀ ਵਿੱਚ ਰੁੜ੍ਹਦਾ ਰਿਹਾ। ਨਾ ਚਾਹੁੰਦਿਆਂ ਹੋਇਆਂ ਵੀ ਮੈਂ ਮਰ ਗਿਆ। ਜਦੋਂ ਸਵੇਰੇ ਜਦੋਂ ਲੋਕਾਂ ਨੇ ਮੈਨੂੰ ਦੇਖਿਆ ਤਾਂ ਮੈਂ ਤੁਹਾਡੇ ਪਿੰਡ ਦੀ ਸ਼ਾਂਤ ਨਦੀ ਦੇ ਕਿਨਾਰੇ ਪਿਆ ਮਿਲਿਆ। ਪਿੰਡ ਦੇ ਲੋਕਾਂ ਨੇ ਦੋ ਦਿਨ ਤੱਕ ਮੇਰੀ ਭਾਲ ਕੀਤੀ, ਪਰ ਉਹਨਾਂ ਨੂੰ ਪਤਾ ਨਾ ਲੱਗ ਸਕਿਆ ਕਿ ਮੈਂ ਇਸ ਪਿੰਡ ਤੋਂ ਲਗਭਗ ਸੌ ਕਿਲੋਮੀਟਰ ਦੀ ਦੂਰੀ ਦੇ ਸ਼ਹਿਰ ਵਿੱਚੋਂ ਇੱਕ ਮੁਸਲਮਾਨ ਪਰਿਵਾਰ ਦਾ ਲੜਕਾ ਹਾਂ। ਉਹਨਾਂ ਨੇ ਆਖਿਰ ਮੇਰਾ ਇਸ ਸ਼ਮਸ਼ਾਨ ਵਿੱਚ ਹੀ ਸੰਸਕਾਰ ਕਰ ਦਿੱਤਾ। ਪਿੰਡ ਦੇ ਸਰਪੰਚ ਨੇ ਹਿੰਦੂ ਰੀਤੀ ਰਿਵਾਜ਼ਾਂ ਨਾਲ ਹੀ ਮੇਰਾ ਦੇਹ ਸੰਸਕਾਰ ਕਰਵਾ ਦਿੱਤਾ। ਪਰ ਮੈਂ ਤਾਂ ਜਨਮ ਤੋਂ ਹੀ ਮੁਸਲਿਮ ਧਰਮ ਤੋਂ ਸੀ। ਉਹਨਾਂ ਦੇ ਰਿਵਾਜ਼ਾਂ ਨੂੰ ਮੈਂ ਅਪਣਾਇਆ। ਸ਼ਾਇਦ ਇਸ ਲਈ ਮੇਰੀ ਆਤਮਾ ਨੂੰ ਮੁਕਤੀ ਨਹੀਂ ਮਿਲ ਸਕੀ ਅਤੇ ਅੱਜ ਵੀ ਮੈਂ ਭਟਕ ਰਿਹਾ ਹਾਂ। ਮੈਨੂੰ ਇਸੇ ਸ਼ਮਸ਼ਾਨ ਤੋਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਹੈ। ਪਰ ਸਭ ਤੋਂ ਵੱਡਾ ਦੁੱਖ ਇਹ ਹੈ ਕਿ ਮੇਰੀ ਮੰਮੀ ਅੱਜ ਵੀ ਨਹੀਂ ਮੰਨਦੀ ਕਿ ਮੈਂ ਮਰ ਚੁੱਕਿਆ ਹਾਂ। ਉਹ ਅੱਜ ਵੀ ਹਰ ਰੋਜ਼ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ ਤੇ ਮੇਰੀ ਖੈਰ ਮੰਗਦੀ ਹੈ। ਕਹਿੰਦੀ ਹੈ, ਮੈਂ ਜਿੱਥੇ ਵੀ ਹੋਵਾਂ ਉਸ ਦੇ ਕੋਲ ਵਾਪਸ ਆ ਜਾਵਾਂ। ਮੈਨੂੰ ਉਸ ਦੀ ਆਵਾਜ਼ ਸੁਣਾਈ ਦਿੰਦੀ ਹੈ। ਪਰ ਮੇਰੇ ਅੱਲਾ ਮੇਰੇ ਨਾਲ ਖਫਾ ਹਨ, ਕਿਉਂਕਿ ਮੈਂ ਆਪਣੀ ਅੰਮੀ ਦੇ ਨਾਲ ਗਲਤ ਕੀਤਾ। ਇਸ ਲਈ ਮੈਂ ਉਹਨਾਂ ਨੂੰ ਦੱਸ ਵੀ ਨਹੀਂ ਸਕਿਆ ਕਿ ਮੈਂ ਮਰ ਚੁੱਕਿਆ ਹਾਂ, ਮੇਰਾ ਇੰਤਜ਼ਾਰ ਨਾ ਕਰ। ਕਾਸ਼ ਕੋਈ ਫਰਿਸ਼ਤਾ ਮੇਰੀ ਗੱਲ ਜਾ ਕੇ ਅੰਮੀ ਨੂੰ ਕਹਿ ਦੇਵੇ। ਇੰਨਾ ਕਹਿ ਕੇ ਉਹ ਉੱਚੀ ਉੱਚੀ ਰੋਣ ਲੱਗਿਆ ਅਤੇ ਮੈਂ ਆਪਣੇ ਮੱਥੇ 'ਤੇ ਹੱਥ ਰੱਖ ਕੇ ਉੱਥੇ ਬੈਠ ਕੇ ਪਛਤਾਉਣ ਲੱਗਿਆ, ਕਿਉਂਕਿ ਇਸ ਲੜਕੇ ਨੂੰ ਇੱਥੇ ਸਾੜਦਿਆਂ ਵਕਤ ਮੈਂ ਵੀ ਵਿੱਚੇ ਹੀ ਸ਼ਾਮਿਲ ਸੀ। ਬਹੁਤ ਤਲਾਸ਼ ਤੋਂ ਬਾਅਦ ਵੀ ਜਦੋਂ ਉਸ ਦੇ ਪਰਿਵਾਰ ਨੂੰ ਨਾ ਲੱਭ ਸਕੇ, ਫਿਰ ਉਸ ਦੀ ਲਾਸ਼ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ, ਕਿਉਂਕਿ ਇਸ ਕੋਲ ਕੋਈ ਇਹੋ ਜਿਹੀ ਚੀਜ਼ ਵੀ ਨਹੀਂ ਸੀ ਜੋ ਇਹ ਸਾਬਿਤ ਕਰ ਸਕਦੀ ਕਿ ਇਹ ਮੁਸਲਿਮ ਹੈ। ਮੈਂ ਮਨ ਹੀ ਮਨ ਬਹੁਤ ਪਛਤਾ ਰਿਹਾ ਸੀ। ਉਦੋਂ ਹੀ ਘੁੰਗਰਾਲੇ ਵਾਲਾਂ ਵਾਲੀ ਬੱਚੀ ਮੇਰੇ ਕੋਲ ਆ ਕੇ ਕਹਿਣ ਲੱਗੀ, ਨੰਦੂ ਚਾਚਾ, ਤੁਸੀਂ ਇਸ ਦੀ ਮਦਦ ਕਰੋ। ਮੈਂ ਉਸ ਦੀ ਗੱਲ ਸੁਣ ਕੇ ਜਦੋਂ ਹਾਂ ਵਿੱਚ ਸਿਰ ਹਿਲਾਇਆ ਤਾਂ ਉਸ ਦੇ ਚਿਹਰੇ 'ਤੇ ਇੱਕ ਪਿਆਰੀ ਜਿਹੀ ਮੁਸਕਾਨ ਫੈਲ ਗਈ ਤੇ ਮੇਰੀ ਉਂਗਲੀ ਫੜ ਕੇ ਉਹ ਮੈਨੂੰ ਦੁਬਾਰਾ ਦੁਕਾਨ 'ਤੇ ਛੱਡ ਗਈ। ਹੁਣ ਕੱਲ੍ਹ ਉਸ ਲੜਕੇ ਦੇ ਪਰਿਵਾਰ ਵਾਲਿਆਂ ਤੱਕ ਪਹੁੰਚਣਾ ਸੀ ਤੇ ਉਹਨਾਂ ਨੂੰ ਉਸ ਦੀ ਮੌਤ ਦੀ ਖਬਰ ਦੇਣੀ ਸੀ। ਹਾਂਜੀ ਦੋਸਤੋ, ਇਹ ਸੀ ਸ਼ਮਸ਼ਾਨ ਘਰ ਦੀ ਸੱਚਾਈ ਦੀ ਪਹਿਲੀ ਭਾਗ, ਕਹਾਣੀ ਦਾ ਪਹਿਲਾ ਭਾਗ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਦੂਜਾ ਭਾਗ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਜੇਕਰ ਅਜੇ ਤੱਕ ਤੁਸੀਂ ਮੇਰੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਜਲਦੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.